ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਆ। ਤੇ ਵਲੌਗ ਆਪਾਂ ਨੇ ਸ਼ੁਰੂ ਕਰਤਾ ਤੇ ਇੱਧਰ ਆਪਾਂ ਬਣਾ ਰਹੇ ਹਾਂ ਚਾਹ, ਤੇ ਚਾਹ ਦੇ ਨਾਲ ਬਣਾ ਰਹੇ ਹਾਂ ਟਿੱਕੀਆਂ। ਫਰੋਜ਼ਨ ਟਿੱਕੀਆਂ ਨਾ ਕਾਫੀ ਦਿਨਾਂ ਦੀਆਂ ਪਈਆਂ ਸੀ, ਮੈਂ ਕਿਹਾ ਚਲੋ ਇਹ ਬਣਾ ਲੈਂਦੇ ਹਾਂ ਆਪਾਂ। ਤੇ ਮੈਂ ਤੁਹਾਨੂੰ ਆਪਣਾ ਦਮੂ ਦਿਖਾਨੀ ਆ। ਦੇਖੋ ਤੁਸੀਂ ਕਿਵੇਂ ਸੁੱਤਾ ਪਿਆ, ਘੁੱਗੂ ਮੁੱਗੂ ਬਣ ਕੇ, ਮੈਨੂੰ ਕਿ ਦਿਖਾਈ ਨਾ। ਦੇਖੋ ਇੱਧਰ ਜ਼ਿਆਦਾ ਠੰਡ ਲੱਗ ਰਹੀ ਹੈ। ਦਮਨ, good morning.
Good afternoon.
Good morning. ਖੜੇ ਹੋ ਜਾਓ ਪੁੱਤ, ਚਾਹ ਬਣ ਗਈ। ਤੇ ਦਮੂ ਲਈ ਚਾਹ ਬਣ ਗਈ ਹੈ, ਨਾਲ ਮੈਂ ਵੀ ਚਾਹ ਪੀਵਾਂਗੀ। ਅਵਤਾਰ ਚਲੇ ਗਏ ਨੇ ਆਫਿਸ ਤੇ ਬਸ ਆਪਾਂ ਚਾਹ ਪੀਣ ਲੱਗੇ ਹਾਂ। ਤੇ ਆਪਣੀਆਂ ਟਿੱਕੀਆਂ ਬਣਦੀਆਂ ਪਈਆਂ ਨੇ, ਥੋੜ੍ਹੀਆਂ ਪਈਆਂ, ਮੈਂ ਕਿਹਾ ਨਿਬੇੜ ਹੀ ਦਿੰਦੇ ਹਾਂ, ਕਾਫੀ ਦਿਨਾਂ ਦੀਆਂ ਲਿਆਂਦੀਆਂ ਹਨ, ਮੈਂ ਕਿਹਾ ਬਣਾ ਹੀ ਲੈਂਦੇ ਹਾਂ। ਓ ਹੋ ਹੋ ਹੋ। ਤੇ ਇੱਕ ਕਮੈਂਟ ਆਇਆ ਸੀ ਜੀ, ਉਹ ਭੈਣ ਜੀ ਪੁੱਛ ਰਹੇ ਹਨ ਕਿ ਦੀਦੀ ਤੁਸੀਂ ਕਿਹੜੇ ਸਿਟੀ ਦੇ ਹੋ? ਤੇ ਅਸੀਂ ਜੀ ਸੰਗਰੂਰ ਦੇ ਹਾਂ ਤੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ welcome ਤੁਹਾਡਾ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤੁਹਾਨੂੰ ਉਹਦੇ ਵਿੱਚ ਸਾਰਾ ਪਤਾ ਲੱਗ ਜਾਊਗਾ ਅਸੀਂ ਕਿਹੜੀ ਸਿਟੀ ਦੇ ਹਾਂ, ਕਿਹੜੇ ਪਿੰਡ ਦੇ ਹਾਂ। ਠੀਕ ਹੈ ਜੀ। ਮੇਰੇ ਬੁਟੀਕ ਵਾਲੇ ਫੋਨ ਤੇ ਨਾ ਮੈਸੇਜ ਆ ਰਹੇ ਨੇ, ਉੱਧਰ ਵੀ ਮੈਂ ਦੇਖ ਲਾਂ, ਕਿਉਂਕਿ ਆਪਣੇ ਭੈਣ ਭਰਾਵਾਂ ਦਾ ਰਿਪਲਾਈ ਕਰਨਾ ਵੀ ਬਹੁਤ ਜ਼ਰੂਰੀ ਹੈ। ਠੀਕ ਹੈ ਜੀ। ਇੱਧਰ ਆਪਣੀ ਘੈਂਟ ਜਿਹੀ ਚਾਹ ਵੀ ਰੈਡੀ ਹੈ, ਦੇਖੋ ਚਾਹ ਬਣਦੀ ਪਈ ਹੈ। ਚਾਹ 'ਚ ਅਸੀਂ ਪਾਣੀ ਸ਼ੱਕਰ ਤੇ ਖੰਡ ਮਿਕਸ। ਦਮਨ ਉੱਠ ਜਾ ਪੁੱਤ, ਉੱਠ ਜਾ। ਬਸ ਜੀ, ਚਲੋ ਜੀ, ਚਾਹ ਪੀ ਲਈਏ ਆਪਾਂ, ਫਿਰ ਕਰਦੇ ਹਾਂ ਵਲੌਗ ਆਪਾਂ ਕੰਟੀਨਿਊ। ਕੰਮ ਕੁਮ ਕਰ ਲਈਏ, ਘਰ ਦੇ ਬਹੁਤ ਕੰਮ ਪਏ ਨੇ, ਠੀਕ ਹੈ ਜੀ। ਇੱਧਰ ਆਪਣੀਆਂ ਟਿੱਕੀਆਂ ਬਣ ਗਈਆਂ ਨੇ ਤੇ ਇੱਧਰ ਆਪਣੇ ਸਿੰਮੂ ਦਾ ਫੋਨ ਆਇਆ। ਸਿੰਮੂ ਦੀ ਹੈਗੀ ਰਾਤ ਦੀ ਡਿਊਟੀ ਤੇ ਸਿੰਮੂ ਖਾ ਰਹੀ ਹੈ ਰੋਟੀ। ਹੈਲੋ, ਹੈਲੋ ਬੜੀ ਪੁੱਤਰੀ।
ਹੈਲੋ।
ਮੇਰਾ ਪੁੱਤ ਵਿਚਾਰਾ ਰਾਤ ਦੀ ਸ਼ਿਫਟ ਬੈਠਾ ਹੈ। ਚਲੋ ਕੋਈ ਗੱਲ ਨਹੀਂ, ਟਿੱਕੀਆਂ ਬਣ ਗਈਆਂ ਨੇ, ਇੱਧਰ ਆਪਣੀ ਚਾਹ ਵੀ ਬਣ ਗਈ ਹੈ। ਬਸ ਆਪਾਂ ਹੁਣ ਪੀਂਦੇ ਹਾਂ ਚਾਹ ਤੇ ਆਪਾਂ ਸਿੰਮੂ ਨਾਲ ਗੱਲ ਕਰ ਲਈਏ। ਸਿੰਮੂ ਨਾਲ ਗੱਲ ਕਰਕੇ ਫਿਰ ਮਿਲਦੇ ਆ ਤੁਹਾਨੂੰ, ਠੀਕ ਹੈ ਜੀ। ਲਓ ਜੀ, ਇੱਧਰ ਮਹਾਸ਼ੇ ਉੱਠ ਗਏ ਨੇ। ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਭੈਣ ਨਾਲ ਗੱਲ ਕਰ ਲਓ।
ਹਾਏ ਦੀਦੀ, ਖਾਂਦੀ ਰਿਹਾ ਕਰ ਤੂੰ 24 ਘੰਟੇ।
ਓਏ ਚਾਹ ਨਾ ਖਾਈਂ। ਕੀ ਵਿਚਾਰੀ ਰੋਟੀ ਖਾ ਰਹੀ, ਭੁੱਖ ਲੱਗੀ, ਖਾਂਦੀ 24 ਘੰਟੇ ਕੀ ਖਾਂਦੀ ਉਹ, ਹੈਂ?
ਠੰਡ ਲੱਗ ਰਹੀ ਹੈ ਮੰਮਾ, ਕੈਮਰਾ ਬੰਦ ਕਰੋ।
ਆ ਜਾ ਸਿੰਮੂ, ਚਾਹ ਪੀ ਲੈ ਪੁੱਤਰੀ। ਸਵੇਰੇ 6 ਵਜੇ ਘਰੇ ਜਾਣਾ। ਠੀਕ ਹੈ, ਠੀਕ। ਤੇ ਕਮੈਂਟ ਵੀ ਆਪਾਂ ਨੂੰ ਬੜੇ ਆ ਰਹੇ, ਕਹਿੰਦੇ ਦੀਦੀ ਚਾਹ ਘੱਟ ਪੀਆ ਕਰੋ, ਉਹਦੇ ਨਾਲ ਬੀਪੀ ਵੱਧਦਾ। ਤੇ ਸੱਚੀ ਗੱਲ ਹੈ, ਮੈਂ ਚਾਹ ਛੱਡਣ ਦੀ ਕੋਸ਼ਿਸ਼
ਹੁਣ ਤਾਂ ਘੱਟ ਹੀ ਪੀ ਰਹੀ ਹਾਂ ਮੰਮਾ।
ਹਾਂ, ਦੇਖੋ। ਨਹੀਂ, ਚਾਹ ਛੱਡਣ ਦੀ ਕੋਸ਼ਿਸ਼ ਕਰ ਰਹੀ ਹਾਂ, ਛੇਤੀ ਛੱਡ ਦੇਣੀ ਮੈਂ ਚਾਹ।
ਚਾਹ ਛੱਡ ਦੇਣੀ।
ਚਲ ਆ ਜਾ ਪੁੱਤਰੀ।
ਲਿਆਓ ਫੋਨ ਮੈਨੂੰ ਫੜਾ ਦਿਓ।
ਹੁਣ ਮੈਂ ਫੜ ਲੈਂਦੀ।
ਤੇ ਡੇਗ ਨਾ ਦਿਓ ਤੁਸੀਂ।
ਤੇ ਲੋ ਜੀ, ਟਾਈਮ ਹੋ ਗਿਆ ਜੀ ਦੁਪਹਿਰ ਦਾ ਤੇ ਦੇਖ ਲਓ ਅੱਜ ਧੁੱਪ ਨਿਕਲੀ ਹੈ, ਸਾਡੇ 2:30, 3 ਵੱਜ ਗਏ ਨੇ। 2 ਕੁ 2:15 ਵਜੇ ਧੁੱਪ ਨਿਕਲਣੀ ਸ਼ੁਰੂ ਹੋ ਗਈ ਸੀ। ਇੱਧਰ ਦਮਨ ਵੀ ਰੈਡੀ ਹੋ ਰਿਹਾ ਟਿਊਸ਼ਨ ਜਾਣ ਵਾਸਤੇ। ਨਹਾ ਧੋ ਲਿਆ ਦਮਨ, ਨਹਾ ਨੂਹ ਕੇ ਰੋਟੀ ਰੂਟੀ ਖਾ ਕੇ ਤੇ ਹੁਣ ਚੱਲਿਆ ਦਮਨ ਟਿਊਸ਼ਨ। ਤੇ ਦਮਨ, ਮੈਂ ਇਕੱਲੀ ਹੁਣ ਬੋਰ ਹੋ ਜਾਣਾ ਹੈ।
ਵਲੌਗਿੰਗ ਕਰ ਲਓ।
ਵਲੌਗਿੰਗ ਕਰ ਲਓ। ਤੇ ਅੱਜ ਆਪਾਂ ਨੇ ਨਾ ਸੈਰ ਕਰਨ ਵੀ ਜਾਣਾ, ਟਿਊਸ਼ਨ ਤੋਂ ਆਏਗਾ। ਆਪਣਾ ਉਹ ਨਿੱਕਾ ਜਿਹਾ ਬੱਚਾ ਜਿਹਾ ਸਾਡੇ ਨਾਲ ਵਲੌਗ ਵੇਂਹਦਾ, ਉਹ UKG class 'ਚ ਪੜ੍ਹਦੀ ਗੁੜੀਆ, ਉਹਦਾ ਨਾਮ ਮੈਂ ਸੌਰੀ ਭੁੱਲ ਗਈ ਹਾਂ। ਤੇ ਉਹ ਸਾਡੇ ਇੱਧਰ ਹੀ ਰਹਿੰਦੇ ਨੇ ਤੇ ਉਹ ਮੈਨੂੰ ਕੱਲ੍ਹ ਵੀ WhatsApp ਤੇ ਵਿਚਾਰੀ ਮੈਸੇਜ
ਸ਼ਾਇਦ ਸੀਗਾ।
ਮੈਨੂੰ ਹੁਣ ਚੇਤਾ ਨਹੀਂ ਆ ਰਿਹਾ।
ਨਹੀਂ ਆ ਰਿਹਾ, ਬਟ ਪਤਾ ਹੈ।
ਔਰ ਚੈਟਿੰਗ ਤੇ ਮੈਂ ਪੜ੍ਹਾਂ ਦੇਖ ਹਨਾ, ਉੱਥੇ ਮੈਂ ਦੱਸਣੀ ਆ। ਹਾਂ, ਉਹਦਾ ਨਾਮ ਗੁੜੀਆ ਦਾ ਹੈਗਾ, ਬੜਾ ਪਿਆਰ ਕਰਦੀ। ਕਹਿੰਦੀ ਆਂਟੀ ਜੀ ਤੁਸੀਂ ਸੈਰ ਕਰਨ ਆਏ ਸੀ ਤੇ ਤੁਸੀਂ ਮੈਨੂੰ ਮਿਲ ਕੇ ਕਿਉਂ ਨਹੀਂ ਗਏ? ਤੇ ਅੱਜ ਉਹਨੂੰ ਮਿਲਣਾ ਜ਼ਰੂਰ। ਮੈਂ ਦਮਨ ਨੂੰ ਕਹਿ ਰਹੀ ਹਾਂ ਕਿ ਦਮਨ, ਛੇਤੀ ਆ ਜਾਈਂ ਪੁੱਤ ਟਿਊਸ਼ਨ ਤੋਂ ਤੇ ਫਿਰ ਆਪਾਂ ਚੱਲਾਂਗੇ। ਮੈਂ ਦੇਖ ਲਾਂ, ਆਹ ਸੀ, ਉਹਦਾ ਨਾਮ ਹੈਗਾ।
ਮੈਂ ਨਾ ਤੁਹਾਨੂੰ ਉੱਥੇ ਦੇਖ ਕੇ ਆਇਆ ਸੀਗਾ, ਤੁਸੀਂ ਤਾਂ ਕਹਿੰਦੇ 5 ਵਜੇ ਆਵਾਂਗੇ।
ਉਹ ਵਿਚਾਰੀ ਨਾ, ਉਹ ਵਿਚਾਰੀ ਮੇਰਾ ਵੇਟ ਕਰਦੀ ਰਹੀ, ਕਹਿੰਦੀ ਕਿ ਤੁਸੀਂ ਕਹਿੰਦੇ ਸੀ 5 ਵਜੇ ਆਵਾਂਗੀ ਤੇ ਮੈਂ ਗਈ ਨਹੀਂ।
ਘਰੇ ਆਇਓ। ਜੀ ਨੂੰ ਸਾਡਾ ਟਾਵਰ ਕੋਲੇ ਘਰ ਆ।
ਦੱਸਿਆ ਸੀ ਨਾਮ?
ਦੱਸਿਆ ਸੀ ਨਾ।
ਜੀ ਮੈਂ ਯੂਕੇ ਹੈਗਾ ਤੇ ਆਂਟੀ ਜੀ ਨੂੰ ਸਾਡਾ ਟਾਵਰ ਕੋਲੇ ਘਰ ਹੈਗਾ।
ਟਾਵਰ ਕੋਲ ਘਰ ਆ ਉਹਨਾਂ ਦਾ।
ਘਰੇ ਆਇਓ।
ਸਾਡੇ ਘਰੇ ਆਏ।
ਹਾਂ, ਨਾਮ ਪਤਾ ਨਹੀਂ, ਦੱਸਿਆ ਤਾਂ ਹੈਗਾ ਸੀ, ਮੈਂ ਹੁਣ ਉਹਨੇ ਬੋਲ ਕੇ ਦੱਸਿਆ ਸੀ ਨਾ, ਮੈਨੂੰ ਚੇਤਾ ਭੁੱਲ ਗਿਆ।
ਜੀ ਸਤਿ ਸ਼੍ਰੀ ਅਕਾਲ, ਮੈਂ ਨਾ ਤੁਹਾਨੂੰ ਉੱਥੇ ਦੇਖ ਕੇ ਆਇਆ ਸੀਗਾ, ਤੁਸੀਂ ਤਾਂ ਕਹਿੰਦੇ 5 ਵਜੇ ਆਵਾਂਗੇ।
ਨਹੀਂ, ਨਾਮ ਨਹੀਂ ਦੱਸਿਆ
ਤੇ ਆਂਟੀ ਜੀ।
ਦੱਸਿਆ ਨਾਮ, ਮੈਂ ਪੁੱਛਿਆ ਸੀ, ਮੈਂ ਕਿਹਾ ਬੇਟਾ ਨਾਮ ਕੀ ਹੈ ਤੇਰਾ?
ਜੀ ਸਤਿ ਸ਼੍ਰੀ ਅਕਾਲ। ਜੀ ਮੈਂ ਯੂਕੇ ਚ। ਆਂਟੀ ਜੀ ਨਾ ਸਾਡਾ ਟਾਵਰ ਕੋਲੇ ਘਰ ਹੈਗਾ, ਤੁਸੀਂ ਸਾਡਾ
ਘਰ ਹੈਗਾ।
ਟਾਵਰ ਕੋਲ ਘਰ ਆ, ਨਿੱਕੀ ਜਿਹੀ ਆ, ਫੋਟੋ ਭੇਜੀ ਉਹਨੇ ਆਪਣੀ ਮੈਨੂੰ।
ਹੁਣ ਜਾਓਗੇ, ਪੁੱਛ ਲਿਓ।
ਯੂਕੇ।
ਮੈਨੂੰ ਨਾਮ ਭੁੱਲ ਗਿਆ। ਚਲੋ ਕੋਈ ਨਾ, ਜੇ ਵੀਡੀਓ ਚ ਆਈ ਤੇ ਮੈਂ ਜ਼ਰੂਰ ਉਹਦੀ ਵੀਡੀਓ ਬਣਾਵਾਂਗੀ, ਠੀਕ ਹੈ। ਦਮਨ ਜਾ ਪੁੱਤ, ਛੇਤੀ ਆ ਜੀਂ, ਅੱਜ 5 ਵੱਜਣ ਚ ਨਾ 5-10 ਮਿੰਟ ਪਹਿਲਾਂ ਆ ਜੀਂ, ਫਿਰ ਮੈਂ ਮੈਸੇਜ ਕਰ ਦਾਂਗੀ ਉਹਨੂੰ ਕਿ ਆਪਾਂ ਬੱਚੇ ਆ ਰਹੇ ਹਾਂ, ਫਿਰ ਉਹਨੂੰ ਮਿਲ ਕੇ ਆਉਣਾ, ਠੀਕ ਹੈ। ਲਿਆ। ਓਹੋ ਓਹੋ, ਧੁੱਪ ਪੈ ਰਹੀ ਹੈ ਹਨਾ, ਸਾਹਮਣੇ ਧੁੱਪ ਪੈ ਰਹੀ ਹੈ।
ਹੁਣ ਧੁੰਦ ਬਹੁਤ, ਅੱਜ ਸਵੇਰੇ ਵੀ ਬਹੁਤ ਧੁੰਦ ਸੀ। ਕੱਲ੍ਹ ਦਾ ਮੌਸਮ ਪਤਾ ਨਹੀਂ ਕੀ ਕਹਿੰਦਾ, ਤੇ ਬਹੁਤ ਜ਼ਿਆਦਾ ਧੁੰਦ ਹੋਈ ਪਈ ਹੈ ਅੱਜ ਤਾਂ। 2 ਵਜੇ ਧੁੱਪ 2:30 ਵਜੇ ਨਿਕਲੀ। ਪਹਿਲਾਂ ਤਾਂ ਅਸੀਂ ਅੰਦਰ ਹੀ ਬੈਠੇ ਰਹੇ ਦਮੂ ਤੇ ਮੈਂ, ਹੁਣ ਹੀ ਬਾਹਰ ਆਏ ਆ।
ਹੂੰ।
ਲੈ ਪੁੱਤਰੀ, ਤੇਰੀ ਗੁੱਤ ਕਰਤੀ। ਸਿਰ ਨਹੀਂ ਧੋਤਾ ਅੱਜ? ਸਿਰ ਧੋ ਲੈਂਦਾ, ਧੁੱਪ ਨਿਕਲੀ ਸੀ।
ਸਿਰ ਪਿਛਲੇ ਸੰਡੇ ਧੋਤਾ ਸੀਗਾ, ਹੁਣ ਸੰਡੇ ਆਊਗਾ ਧੋਊਂਗੀ।
ਸੰਡੇ ਤੋਂ ਪਹਿਲਾਂ ਨਹੀਂ ਧੋ ਸਕਦੇ ਆਪਾਂ?
ਨਾ।
ਸੰਡੇ ਸੰਡੇ ਸਿਰ ਧੋਇਆ ਕਰੋ, ਦਮੂ ਦੀ ਗੱਲ ਮੰਨ ਲਓ। ਤੇਲ ਲਾਇਆ ਸੀ ਪੁੱਤ, ਧੋ ਲੈਣਾ ਚਾਹੀਦਾ ਸੀ ਸਿਰ। ਜਾ ਛੇਤੀ ਜਾ ਮੇਰਾ ਪੁੱਤ, ਛੇਤੀ ਆ ਜਾਈਂ ਚੰਗਾ, ਮੈਂ ਵੇਟ ਕਰਾਂਗੀ, ਮੈਂ ਤਿਆਰ ਹੋ ਕੇ ਬੈਠੀ ਹੋਵਾਂਗੀ, ਉਹ ਵਿਚਾਰੀ ਵੇਟ ਕਰਦੀ ਹੋਣੀ ਫਿਰ, ਹੈਂ।
ਠੀਕ ਹੈ।
ਆ ਦੇਖ ਲਓ ਦਮਨ ਦੇ ਕੰਮ, ਨਹਾ ਕੇ ਆਈ ਹੈ ਤੇ ਕਹਿੰਦੀ ਮੈਂ ਨਾ ਮੂੰਹ ਨਹੀਂ ਧੋ ਕੇ ਆਈ, ਉੱਥੇ ਸਾਬਣ ਨਾਲ ਫੇਸ ਵਾਸ਼ ਨਾਲ ਧੋਣਾ, ਹੁਣ ਬਾਹਰ ਆ ਕੇ ਧੋ ਰਿਹਾ। ਲਾ ਲਾਸਟ ਪਾਣੀ ਤੋਂ ਉਧਰੋਂ ਟੈਂਕੀ ਮੁੱਕ ਗਈ, ਗਲਾਸ 'ਚ ਪਾਣੀ ਲੈ ਕੇ ਆਇਆ। ਚਲ ਮੂੰਹ ਧੁੱਪ ਗਿਆ ਕਿ ਨਹੀਂ?
ਟਾਵਲ ਨਾਲ ਹੋ ਜਾਊਗਾ ਸਾਫ਼?
ਹਾਂ, ਹੋ ਜਾਊਗਾ ਟਾਵਲ ਨਾਲ ਸਾਫ਼। ਮੂੰਹ ਤਾਂ ਸਾਫ਼ ਹੋ ਗਿਆ ਕਿ ਲਿਆਵਾਂ ਪਾਣੀ ਹੋਰ?
ਬਸ ਹੋ ਗਿਆ।
ਫਿਲਟਰ ਚੋਂ ਪਾਣੀ ਲੈ ਕੇ ਆਈ ਦਮਨ।
ਟਾਵਲ ਇੱਥੇ ਹੈਗਾ?
ਉਹ ਵੇਖੋ ਤਾਰ ਤੇ ਪਿਆ। ਮੈਂ ਅੱਜ ਵਲੌਗ 'ਚ ਤੁਹਾਡਾ ਨਾਂ ਵੀ ਲਿਆ ਸੀ ਹੈਂ।
ਇਹਨੂੰ ਤਾਂ ਸੰਗ ਲੱਗਦੀ, ਮੈਨੂੰ ਤਾਂ ਨਹੀਂ ਆਉਣਾ।
ਮੈਂ ਕਿਹਾ ਇਹ ਛੋਟਾ ਜਿਹਾ ਬੱਚਾ ਨਾ ਸਾਨੂੰ ਇੰਨਾ ਪਿਆਰ ਕਰਦਾ ਹੈ, ਇੱਥੋਂ ਲੰਘਦੇ ਆ ਤੇ ਸਾਨੂੰ ਵਿਚਾਰੀ ਸਪੈਸ਼ਲ ਮੈਸੇਜ ਕਰਦੀ ਕਿ ਆਂਟੀ ਤੁਸੀਂ ਸਾਡੇ ਘਰੇ ਆਇਓ। ਅਸੀਂ ਸੈਰ ਕਰਨ।
ਹੈਲੋ ਬੋਲ ਦੋ, ਹੈਲੋ।
ਹੈਲੋ ਤਾਂ ਬੋਲੋ ਫਿਰ, ਸਤਿ ਸ਼੍ਰੀ ਅਕਾਲ ਬੋਲੋ।
ਹੈਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾਓ। ਕਿਹੜੇ ਸਕੂਲ 'ਚ ਪੜ੍ਹਦੇ ਵੀ ਦੱਸੋ।
ਸਤਿ ਸ਼੍ਰੀ ਅਕਾਲ।
ਅਸਗੁਲਮ।
ਓਕੇ, ਕਿਹੜੀ ਕਲਾਸ 'ਚ?
ਅੱਛਾ ਐਗਜ਼ੀ।
ਵੀਵਾ 3।
ਚੰਗੀ ਤਰ੍ਹਾਂ ਦੱਸੋ, ਚੰਗੀ ਤਰ੍ਹਾਂ ਦੱਸੋ, ਹੁਣ ਸੰਗ ਰਹੀ।
ਇਹ ਤੂੰ ਆਪ ਤਾਂ ਬਣਾਉਣੀ ਹੁੰਦੀ ਆ।
ਹੈਂ?
ਹੈਲੋ ਗਾਇਸ ਬੋਲੋ।
ਇਹ ਤਾਂ ਕਾਫੀ ਦਿਨਾਂ ਦਾ ਵਿਚਾਰੀ ਵੇਟ ਕਰ ਰਹੀ ਸੀ ਸਾਡਾ।
ਹਾਂਜੀ।
ਚਲੋ ਅੱਗੇ ਚ ਦੱਸੋ ਤਾਂ ਸਹੀ। ਇਹ ਸਾਡਾ ਕੋਈ ਛੋਟਾ ਜਿਹਾ ਸਬਸਕ੍ਰਾਈਬਰ, ਛੋਟੀ ਜਿਹੀ ਸਾਡੀ ਗੁੜੀਆ ਜੋ ਸਾਨੂੰ ਬਹੁਤ ਪਿਆਰ ਕਰਦੀ ਹੈ। ਅਸੀਂ ਸੈਰ ਕਰਨ ਆਏ ਸੀ ਤੇ ਇਹ ਕਹਿੰਦੀ ਤੁਸੀਂ ਸਾਡੇ ਘਰੇ ਆਓ, ਸਪੈਸ਼ਲ ਲੈ ਕੇ ਆਈ ਹੈ। ਫਿਰ ਅਸੀਂ ਤਾਂ ਅੱਜ ਇੱਥੇ ਹੀ ਰਵਾਂਗੇ, ਰੋਟੀ ਵੀ ਖਾ ਕੇ ਜਾਵਾਂਗੇ, ਠੀਕ ਹੈ? ਫਤਿਹ ਨੂੰ ਵੀ ਦੇਖਦੇ ਹੋ? ਫਤਿਹ ਨੂੰ ਵੀ ਦੇਖਦੇ ਹੋ? ਅੱਛਾ ਫਤਿਹ, ਹਾਂਜੀ,
ਇੱਕ ਮਿੰਟ, ਵਲੌਗ ਦਿਖਾਣਾ ਚਾਹੀਦਾ।
ਹਾਂ,
ਕਿਹੜੀ
ਸਾਰੇ ਵਲੌਗ ਦੇਖਦੀ ਆ।
ਹਾਂ।
ਤੂੰ ਉੱਥੇ ਜਾਣੀ ਹੁੰਦੀ ਆ ਬਹਿ ਕੇ? ਹੈ ਮੈਂ ਲੈ ਜਾ ਘਰੇ ਇਹਨੂੰ, ਘਰੇ ਲੈ ਜਾ।
ਲੈ ਜਾਓ।
ਨਹੀਂ ਨਹੀਂ, ਉਹ ਨਹੀਂ ਯਾਰ, ਤੁਸੀਂ ਖਾ ਲਓ, ਤੁਸੀਂ ਖਾ ਲਓ, ਤੁਸੀਂ ਖਾ ਲਓ।
ਨਹੀਂ ਪੁੱਤ, ਤੁਸੀਂ ਖਾ ਲਓ। ਦਮਨ ਲਈ ਚਾਕਲੇਟ ਲੈ ਕੇ ਆਈ ਦਮਨ।
ਨਹੀਂ ਨਹੀਂ,
ਵੀਰੇ ਨੂੰ ਦੇ ਦਿਓ।
ਵੀਰਾ ਤਾਂ ਪਿੰਡ ਹੈ।
ਵੀਰਾ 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 ਵੀ ਨਹੀਂ ਖਾਂਦਾ।
ਖਾ ਲੂਗਾ ਵੀਰਾ।
ਆ ਸਿੱਧਾ ਕਰੋ ਪੁੱਤ।
ਨਹੀਂ ਨਹੀਂ, ਜੇਬ ਚ ਪਾ ਦੇ। ਇੱਥੇ ਬਹਿ, ਮੇਰੇ ਕੋਲ ਬਹਿ ਜਾ।
ਪੁੱਤ ਅਸੀਂ ਤਾਂ ਤੇਰੇ ਲਈ ਚੀਜ਼ੀ ਲੈ ਕੇ ਨਹੀਂ ਆਏ ਹੈ, ਮੈਂ ਤੈਨੂੰ ਕਿਹਾ ਸੀ। ਚਲੋ ਹੁਣ ਆਪਾਂ, ਚਲੋ ਮੈਂ ਕੱਲ ਆਉਂਗੀ ਨਾ, ਕੱਲ ਲੈ ਕੇ ਆਉਂਗੀ ਤੁਹਾਡੇ ਲਈ, ਠੀਕ ਹੈ?
ਮੈਂ ਤਾਂ ਲੈ ਕੇ ਆਇਆ। ਠੀਕ ਹੈ, ਦਮਨ ਦੀਦੀ ਨੂੰ ਇੱਥੇ ਛੱਡ ਦਿਓ।
ਸਪੈਸ਼ਲ ਤੁਹਾਡੀ। ਠੀਕ ਹੈ ਪੁੱਤਰੀ, ਦਮਨ ਤੇਰੇ ਕੋਲ ਆ ਜਾਇਆ ਕਰੂਗੀ, ਠੀਕ ਹੈ?
ਠੀਕ ਹੈ।
ਤੁਸੀਂ ਵੀ ਆ ਜਾਇਆ ਕਰੋ।
ਦੀਦੀ।
ਨਹੀਂ ਨਹੀਂ, ਬਸ ਮੈਂ ਚਾਕਲੇਟ ਲੈ ਲਈ।
ਫਤਿਹ ਵੀਰੇ ਵਾਸਤੇ ਆ। ਚੱਲ ਤੁਸੀਂ ਵੀ ਖਾ ਲਿਓ।
ਅੱਛਾ, ਠੀਕ ਹੈ, ਠੀਕ ਹੈ।
ਪੁੱਤ ਅਸੀਂ ਕੁਝ ਲੈ ਕੇ ਨਹੀਂ ਆਏ ਤੇ ਤੁਸੀਂ ਸਾਨੂੰ ਇੰਨਾ ਕੁਝ ਦੇ ਰਹੇ ਹੋ, ਹੈਂ?
ਖਾ ਲਓ ਕੋਈ ਨਾ।
ਇਹਦੇ ਤਾਂ ਬਥੇਰਾ ਵੱਡਾ ਗਾ।
ਮੈਂ ਕਿਹਾ, ਮੈਂ ਪੁੱਛਿਆ, ਮੈਂ ਕਿਹਾ ਕੌਣ ਪਸੰਦ ਹੈ, ਸਿਮਰਨ ਦੀਦੀ ਜਾਂ ਮੈਂ? ਕਹਿੰਦੇ ਸਿਮਰਨ ਦੀਦੀ। ਮੈਂ ਕਿਹਾ ਮੈਂ ਨਹੀਂ ਪਸੰਦ। ਕਹਿੰਦੇ ਨਹੀਂ ਨਹੀਂ, ਤੁਸੀਂ ਪਸੰਦ ਹੋ।
ਅੱਛਾ, ਸਿੰਮੂ ਦੀਦੀ ਨੂੰ ਵੀ ਦੇਖਦੇ ਹੋ, ਸਿਮਰਨ ਦੀਦੀ ਨੂੰ, ਮੈਨੂੰ ਵੀ ਫਿਰ
ਗਗਨ ਦੀਦੀ ਨੂੰ ਵੀ।
ਅੱਛਾ, ਗਗਨ ਦੀਦੀ ਨੂੰ ਵੀ, ਫਤਿਹ, ਅਮਨ ਨੂੰ ਵੀ ਹੈ, ਸਾਰਿਆਂ ਨੂੰ। ਅੱਛਾ।
ਫਤਿਹ ਨੂੰ ਲੈ ਕੇ ਆਉਣਾ ਸੀਗਾ।
ਠੀਕ ਹੈ ਪੁੱਤ, ਜਿਸ ਦਿਨ ਫਤਿਹ ਆਇਆ ਨਾ, ਮੈਂ ਸਪੈਸ਼ਲ ਲੈ ਕੇ ਆਉਂਗੀ, ਠੀਕ ਹੈ? ਮੈਂ ਕਾਲ ਕਰਾਂਗੀ ਤੁਹਾਨੂੰ, ਫਿਰ ਮੈਂ ਫਤਿਹ ਨੂੰ ਲੈ ਕੇ ਆਉਂਗੀ ਪੱਕਾ, ਠੀਕ ਹੈ? ਖਾ ਲਓ ਤੁਸੀਂ, ਖਾ ਲਓ ਚਾਕਲੇਟ, ਠੀਕ ਹੈ? ਨਹੀਂ ਪੁੱਤ, ਮੈਂ ਨਹੀਂ ਖਾਣੀ। ਨਾ ਪੁੱਤ, ਨਾ, ਨਹੀਂ, ਤੁਸੀਂ ਖਾਓ, ਤੁਸੀਂ ਖਾਓ, ਤੁਸੀਂ ਖਾਓ, ਮੈਂ ਪਾਣੀ ਪੀਣਾ।
ਹੈਲੋ।
ਮੈਂ ਆਪਣੀ ਵਾਲੀ ਚ ਦੇ ਦੂੰਗੀ, ਤੁਸੀਂ ਖਾ ਲਓ, ਸਾਰੀ ਚਾਕਲੇਟ ਖਾ ਲਓ।
ਹਾਂ, ਤੁਸੀਂ ਖਾਓ, ਤੁਸੀਂ ਖਾਓ।
ਨਹੀਂ।
ਨਹੀਂ ਨਹੀਂ।
ਹਾਏ ਯਾਰ ਪੁੱਤ, ਅਸੀਂ ਤੇਰੇ ਲਈ ਕੁਝ ਨਹੀਂ ਲੈ ਕੇ ਆਏ ਤੇ ਤੂੰ ਸਾਨੂੰ ਚਾਕਲੇਟ ਦੇ ਰਹੀ ਹੈ।
ਕੋਈ ਗੱਲ ਨਹੀਂ, ਖਾ ਲਓ।
ਨਹੀਂ ਨਹੀਂ।
ਕੋਈ ਗੱਲ ਨਹੀਂ, ਖਾ ਲਓ।
ਖਾ ਲਓ।
ਖਾ ਲਓ।
ਜੀ, ਤੁਸੀਂ ਵੀ ਆਪਣੀ ਖਾ ਲਓ।
Thank you, thank you.
ਹਾਂ, ਕੋਈ ਨਾ, ਮੈਂ ਖਾ ਲੂੰਗੀ ਪੱਕਾ, ਠੀਕ ਹੈ।
ਭੁਜੀਆ ਖਾਣਾ?
ਨਹੀਂ ਪੁੱਤ, ਬਸ।
ਨਹੀਂ ਨਹੀਂ, ਬਸ।
ਆ ਜਾਓ ਦੀ, ਕੁਛ ਨਾ ਬਣਾਇਓ, ਆ ਜਾਓ। ਨਹੀਂ ਨਹੀਂ, ਆ ਜਾਓ, ਆਪਾਂ ਗੱਲਾਂ ਕਰਦੇ ਆਂ। ਨਹੀਂ ਨਹੀਂ, ਆ ਜਾਓ, ਆ ਜਾਓ, ਆਪਾਂ ਗੱਲਾਂ ਬਾਤਾਂ ਕਰਦੇ ਆਂ, ਚਾਹ ਰਹਿਣ ਦਿਓ। ਚਾਹ ਅਸੀਂ ਪੀ ਕੇ ਆਏ ਹਾਂ ਹੁਣੇ। ਦਮਨ ਥੱਕ ਗਿਆ। ਤੇ ਲਓ ਜੀ, ਸੈਰ ਕਰਕੇ ਆ ਗਏ ਅਸੀਂ ਤੇ ਗੁੜੀਆ ਨੂੰ ਮਿਲ ਕੇ ਆਏ, ਇੰਨਾ ਵਧੀਆ ਲੱਗਿਆ, ਇੰਨਾ ਵਧੀਆ, ਉਹ ਇੰਨਾ ਪਿਆਰ ਕਰਦੀ।
ਹੋਰ।
ਹਰਜਸ ਨਾਮ ਉਹਦਾ।
ਹਰਜਸ।
ਹਾਂ। ਅਵਤਾਰ, ਉਹਨੇ ਇੱਕ ਦਿਨ ਤੁਸੀਂ ਵੀ ਕਿਤੇ ਪਤਾ ਨਹੀਂ ਲੰਘਦੇ ਸੀ, ਉਹ ਕਹਿੰਦੀ ਮੈਂ ਅੰਕਲ ਨੂੰ ਆਵਾਜ਼ਾਂ ਮਾਰੀਆਂ, ਵਲੌਗ ਵਾਲੇ ਅੰਕਲ, ਵਲੌਗ ਵਾਲੇ ਅੰਕਲ।
ਮੈਂ ਕੰਨ 'ਚ ਹੈੱਡਫੋਨ ਨਾ ਲਾਏ ਹੋਣ ਨਾ, ਗਾਣੇ ਸੁਣਦਾ ਜਾ ਰਿਹਾ ਹੋਵਾਂ ਤੇ।
ਹਾਂ, ਉਹ ਸਕੂਲ 'ਚ ਉਸ 'ਚ ਪੜ੍ਹਦੀ, ਉਹ ਜਿਹੜਾ ਐਗਜ਼ੋਲੀਅਮ ਸਕੂਲ ਹੈ ਨਾ, ਉੱਥੇ ਪੜ੍ਹਦੀ।
ਅੱਛਾ ਅੱਛਾ।
ਪਰ ਜਿੰਨੀ ਉਹ ਛੋਟੀ ਸੀ ਨਾ, ਪਰ ਇੰਨੀ ਸਿਆਣੀ ਸੀ ਨਾ, ਕਹਿੰਦੀ ਮੈਂ ਰੋਟੀ ਖਾਣ ਤੋਂ ਬਿਨਾਂ ਤਾਂ ਤੁਹਾਨੂੰ ਜਾਣ ਹੀ ਨਹੀਂ ਦੇਣਾ। ਮੈਂ ਕਿਹਾ ਪੁੱਤ, ਅਸੀਂ ਤਾਂ ਸੈਰ ਕਰਨ ਆਇਆ, ਤੁਸੀਂ ਸਾਨੂੰ ਅੱਗੇ ਚਾਹ ਪਿਆਤੀ।
ਅੱਛਾ।
ਮੈਂ ਕਿਹਾ, ਤੇ ਕਹਿੰਦੀ ਨਹੀਂ, ਰੋਟੀ ਖਾ ਕੇ ਜਾਓ, ਜਾਂ ਤਾਂ ਫਿਰ ਦਮਨ ਦੀਦੀ ਨੂੰ ਇੱਥੇ ਛੱਡ ਜਾਓ, ਦਮਨ ਦੀਦੀ ਸਾਡੇ ਕੋਲ ਰਹੇਗੀ।
ਹਾਂ, ਦਮਨਦੀਪ ਨੂੰ ਛੱਡ ਜਾਓ, ਤੁਸੀਂ ਵਗ ਜਾਓ।
ਹਾਂ, ਤੁਸੀਂ ਚਲੇ ਜਾਓ, ਤੁਸੀਂ ਵਗ ਜਾਓ, ਦਮਨ ਦੀਦੀ ਨੂੰ ਛੱਡ ਜਾਓ, ਫਿਰ ਇਹਨੂੰ ਆ ਕੇ ਲੈ ਜਾਓ। ਮੈਂ ਕਿਹਾ ਇਹਦੀਆਂ ਬੁੱਕਾਂ ਨਹੀਂ, ਇਹਦੀ ਉਹ ਨਹੀਂ ਹੈਗੀ, ਇਹਨੇ ਟਿਊਸ਼ਨ ਜਾਣਾ, ਕੱਪੜੇ। ਕਹਿੰਦੀ ਮੇਰੀ ਮੰਮੀ ਦੀ ਲੋਅਰ ਟੀ-ਸ਼ਰਟ ਪਾ ਲੇਗੀ।
ਕਹਿੰਦੀ
ਕੁੜੀ ਸਿਆਣੀ ਬਹੁਤ ਸੀ ਹਨਾ, ਜਿਸ ਤਰ੍ਹਾਂ
ਬਹੁਤ ਸਿਆਣੀ ਸੀ।
ਕਹਿੰਦੀ
ਤੁਸੀਂ ਗੱਲਾਂ ਦੱਸ ਰਹੇ ਹੋ, ਕੁੜੀ ਸਿਆਣੀ ਬਹੁਤ।
ਅੱਜ ਸਾਨੂੰ ਖੁਦ ਲੱਗਿਆ, ਐ ਨਹੀਂ ਲੱਗਿਆ ਅਸੀਂ ਓਪਰੀ ਜਗ੍ਹਾ ਗਏ।
ਹਾਂ।
ਚਲੋ ਉਹ ਤੇ ਸਾਡੀਆਂ ਵੀਡੀਓ ਵੇਂਦੇ ਹਨ ਹਨਾ, ਪਰ ਸਾਨੂੰ ਐ ਨਹੀਂ, ਆਂਟੀ ਘੁੱਟ ਕੇ ਜੱਫੀ ਪਾਈ ਉਹਨੇ।
ਹਾਂ। ਅੱਛਾ।
ਹਾਂ, ਦਮਨ ਨੂੰ।
ਕਹਿੰਦੀ ਕਿ ਮੈਂ ਕਿਹਾ ਚੱਲ ਮੈਂ ਕੱਪੜੇ ਲੈ ਕੇ ਆਨੀ ਆ, ਫੇਰ ਰਹੂੰਗੀ। ਕਹਿੰਦੀ ਨਹੀਂ ਨਹੀਂ, ਮੈਨੂੰ ਤਾਂ ਹਰ ਕੋਈ ਲਾਰਾ ਲਾ ਕੇ ਚਲਾ ਜਾਂਦਾ ਹੈ।
ਹਾਂ, ਕਹਿੰਦੀ ਤੁਸੀਂ ਲਾਰਾ ਲਾ ਕੇ ਚਲੇ ਜਾਓਗੇ। ਕਹਿੰਦੀ ਦਮਨਾ ਪੈਸੇ, ਉਹ ਆਂਟੀ ਨੇ ਤੈਨੂੰ ਪੈਸੇ ਦਿੱਤੇ ਹੈ, ਉਹਦੀ ਮੰਮੀ ਤਾਂ ਸਾਡੇ ਹਾਂ, ਚੱਲ ਤੂੰ ਰੱਖ ਲੈ, ਤੂੰ ਰੱਖ ਲੈ, ਠੀਕ ਹੈ।
ਮੇਰੇ ਨਹੀਂ, ਮੈਨੂੰ ਦਿੱਤੇ ਨੇ।
ਤੇ ਲਓ ਜੀ, ਘਰੇ ਆ ਗਏ ਹਾਂ ਤੇ ਹੁਣ ਆਪਾਂ ਬਣਾਉਂਦੇ ਹਾਂ ਆਪਣੀ ਰੋਟੀ ਸਬਜ਼ੀ। ਰੋਟੀ ਸਬਜ਼ੀ ਕੁਛ ਨਹੀਂ ਬਣਾਉਣਾ, ਸਾਗ ਪਿਆ, ਉਹੀ ਤੜਕਣਾ, ਉਹੀ ਤੜਕਾ ਲਾ ਕੇ ਆਪਾਂ ਨੇ ਖਾ ਲੈਣਾ ਤੇ ਫੁਲਕੇ ਲਾਣੇ। ਉਹ ਆਟਾ ਮੁੱਕਿਆ ਹੋਇਆ ਆਪਣਾ, ਆਟਾ ਲੈ ਕੇ ਆਏ ਹੋ? ਆਟਾ?
ਮੈਂ ਨਹੀਂ ਲੈ ਕੇ ਆਇਆ।
ਮੈਂ ਥੋੜ੍ਹਾ ਲਿਆਉਣਾ, ਮੈਂ ਤੁਹਾਨੂੰ ਫੋਨ ਵੀ ਕੀਤਾ ਸੀ ਆਟਾ ਲੈ ਆਇਓ, ਨਾ ਪਿੰਡ ਗਏ ਨਾ ਪਿੰਡੋਂ ਲਿਆਂਦਾ। ਹੁਣ ਆਟਾ ਲਿਆਓ ਜਾ ਕੇ, ਫੇਰ ਹੀ ਰੋਟੀਆਂ ਪੱਕਣੀਆਂ, ਕਿੱਥੇ ਪੱਕਣੀਆਂ?
ਲੈ ਜਾਂਦਾ ਫਿਰ ਮੈਂ।
ਲਿਆਓ ਜਾ ਕੇ ਭੱਜ ਕੇ। ਆ ਮੇਰੀ ਟੋਪੀ ਨਾ ਪਾਇਆ ਕਰੋ, ਤੁਹਾਨੂੰ 20 ਵਾਰ ਕਹਿਤਾ, ਤੁਹਾਨੂੰ ਕਿਹੜਾ ਸਮਝ ਲੱਗਦੀ ਹੈ।
ਮੈਨੂੰ ਵਧੀਆ ਪੋਲੀ ਜਿਹੀ ਲੱਗਦੀ ਹੈ ਇਹ।
ਪੋਲੀ ਜਿਹੀ ਲੱਗਦੀ ਤੇ ਚੰਗੀ ਨਹੀਂ ਨਾ ਲੱਗਦੀ, ਤੁਸੀਂ ਆਪਣੀ ਪਾਇਆ ਕਰੋ।
ਨਿੱਘੀ ਬਹੁਤ ਹੈ ਇਹ।
ਹਾਂ, ਨਿੱਘੀ ਬੜੀ ਏ, 450 ਦੀ ਆਈ, ਨਿੱਘੀ ਤਾਂ ਹੋਣੀ ਹੋਈ ਨਹੀਂ, ਠੰਡੀ ਤਾਂ ਤੁਸੀਂ ਕਹਿ ਹੀ ਨਹੀਂ ਸਕਦੇ ਇਹਨੂੰ।
ਨਿੱਘੀ ਨਿੱਘੀ ਤੇ ਪਾਉਣ ਵੇਲੇ ਐਂ ਲੱਗਦਾ ਸੌਫਟ ਜੀ ਹੈ।
ਹਾਂ,
ਕਈ ਟੋਪੀਆਂ ਨਾ ਕੰਨ ਜਿਹੇ ਦੁਖਣ ਲਾ ਹੁੰਦੀਆਂ ਨੇ। ਇਹ ਨਹੀਂ, ਇਹ ਤਾਂ ਚੀਜ਼ ਬਹੁਤ ਘੈਂਟ ਹੈ।
ਚਲੋ ਲਿਆਓ ਫਟਾਫਟ ਆਟਾ, ਮੈਂ ਆਟਾ ਗੁੰਨਾਂ। ਦਮਨ, ਤੁਸੀਂ ਮੇਰੇ ਨਾਲ ਥੋੜ੍ਹੀ ਹੈਲਪ ਕਰਵਾ ਕੇ ਭਾਂਡੇ ਸਾਫ਼ ਕਰਾ ਕੇ ਤੇ ਫਿਰ ਤੁਸੀਂ ਪੜ੍ਹਨ ਬਹਿ ਜਾਓ, ਠੀਕ ਹੈ?
ਠੀਕ ਹੈ।
ਫਤਿਹ ਹੋਰਾਂ ਨੂੰ ਵੀਡੀਓ ਕਾਲ ਲਾ ਕੇ ਗੱਲ ਕੀਤੀ ਅਵਤਾਰ ਨੇ, ਕਹਿੰਦੀ ਮੇਰੇ ਵੀਰੇ ਨਾਲ ਗੱਲ ਕਰਾ ਵੀਰੇ।
ਹਾਂ। ਅੱਛਾ।
ਫਤਿਹ ਨੂੰ ਪਤਾ ਨੀ ਕੀ ਕਹਿ ਰਹੀ ਸੀ।
ਵੀ ਕਿੱਦਾਂ?
ਹਾਂ।
ਉਹ ਕਹਿੰਦਾ ਵਧੀਆ ਵਧੀਆ।
ਨਾ, ਫਤਿਹ ਕਹਿੰਦਾ ਕਿੱਦਾਂ? ਹਾਂ।
ਉਹਨੇ ਕਿਹਾ ਸੀ, ਕਹਿੰਦਾ ਕਿੱਦਾਂ?
ਹਾਂ।
ਤੇ ਫਤਿਹ ਕਹਿੰਦਾ ਵਧੀਆ।
ਤੇ ਸਾਨੂੰ ਵੀ ਬੜਾ ਵਧੀਆ ਲੱਗਿਆ ਕਿਉਂਕਿ ਉਹ ਨਿੱਕੀ ਜਿਹੀ ਕਹਿੰਦੀ ਮੈਂ ਸਾਰਿਆਂ ਦੇ ਵਲੌਗ ਵੇਖਦੀ ਹਾਂ, ਅਮਨ ਆਂਟੀ ਦੇ ਵੀ, ਗਗਨ ਦੇ ਵੀ, ਤੁਹਾਡੇ ਵੀ, ਸਭ ਨੂੰ ਜਾਣਦੀ, ਕੁਲਵਿੰਦਰ ਨੂੰ ਜਾਣਦੀ ਅਵਤਾਰ, ਰਾਜੇ ਨੂੰ ਜਾਣਦੀ ਏ, ਅਮਨ ਨੂੰ।
ਅੱਛਾ।
ਅਮਨ ਦੀਆਂ ਗੱਲਾਂ ਕਹਿੰਦੀ ਮੈਨੂੰ ਬੜੀਆਂ ਵਧੀਆ ਲੱਗਦੀਆਂ। ਦੇਖੋ ਕਿਵੇਂ ਸੋਫੇ ਤੇ ਬਹਿ ਕੇ ਅਮਨ ਹਸਾਦੀ ਰਹਿੰਦੀ।
ਹੂੰ।
ਮੈਂ ਕਿਹਾ ਐਡਾ ਛੋਟਾ ਬੱਚਾ ਹੈ, ਇੰਨਾ ਪਿਆਰ ਕਰਨ ਵਾਲਾ। ਮੈਂ ਕਿਹਾ ਤੈਨੂੰ ਵਲੋਗਾਂ ਸਾਡਿਆਂ 'ਚ ਕੀ ਵਧੀਆ ਲੱਗਦਾ ਹਨਾ, ਚਲੋ ਮੰਨਿਆ ਕਿ ਸਾਡੀ ਏਜ ਦਿਆਂ ਨੂੰ ਤਾਂ ਵਧੀਆ ਲੱਗਦੇ, ਤੈਨੂੰ ਕਹਿੰਦੀ ਨਹੀਂ, ਮੈਨੂੰ ਸਾਰੇ ਤੁਸੀਂ ਬਹੁਤ ਵਧੀਆ ਲੱਗਦੇ ਹੋ।
ਹੂੰ। ਹੂੰ।
ਬਹੁਤ ਵਧੀਆ ਲੱਗਿਆ ਮੈਨੂੰ। ਚਲੋ ਦਮੂ ਉੱਠੋ, ਇੰਨੀ ਢੇਰੀ ਨਾ ਢਾਓ, ਸੈਰ ਤਾਂ ਆਪਾਂ ਕਰਕੇ ਨਹੀਂ ਆਏ, ਚਾਹ ਪੀ ਕੇ ਆ ਗਏ ਆਪਾਂ। ਹੈਂ, ਹਰ ਜੱਸ ਦੇ ਘਰੇ ਆਪਾਂ ਚਾਹ ਪੀ ਕੇ ਆ ਗਏ ਆ, ਸੈਰ ਤਾਂ ਘੱਟ ਕੀਤੀ ਹੈ। ਉੱਠ ਜਾ ਮੇਰਾ ਪੁੱਤ, ਉੱਠ ਜਾ, ਉੱਠ ਜਾ ਫਟਾਫਟ। ਔਲੇ ਆਪਣੇ ਵਿਚਾਰੇ ਖਰਾਬ ਹੋ ਗਏ, ਉਹਨਾਂ ਦਾ ਕਰੀਏ ਕੁਛ। ਚਲੋ ਇੱਧਰ ਦੇਖ ਲਓ ਕੀ ਆਟਾ ਲਿਆਉਣਾ, ਇੱਧਰ ਕੰਮ ਚੱਲ ਰਿਹਾ। ਤੈਨੂੰ ਬਣਾਇਆ ਨਹੀਂ ਲਿਆ ਦੋ ਯਾਰ ਆਟਾ ਤੁਹਾਡਾ, ਹੁਣ ਇੱਥੇ ਲੈਪਟਾਪ ਖੁੱਲਿਆ ਪਿਆ, ਆਟਾ ਖਤਮ ਹੈ। ਤੁਸੀਂ ਆਟਾ ਲਿਆਉਣਾ ਕਿ ਨਹੀਂ ਲਿਆਉਣਾ?
ਲਿਆ ਲਿਆ ਬਸ।
ਜਾਓ ਉੱਠੋ ਯਾਰ, ਛੇਤੀ ਕਰੋ, ਬਹੁਤ ਲੇਟ ਹੋ ਗਿਆ ਕੰਮ ਆਪਣਾ। ਟਾਈਮ ਦੇ ਲਓ 6:30 ਹੋ ਗਏ ਨੇ। ਆਪਾਂ ਕਹਿੰਦੇ ਹੁੰਦੇ 6:30 ਰੋਟੀ ਖਾ ਲਈਏ, ਪਰ ਨਹੀਂ। ਕੀ ਦੇਖ ਰਹੇ ਹੋ? ਹੈਂ,
ਅਕਾਲ ਮੂਵੀ ਦਾ ਟ੍ਰੇਲਰ ਦੇਖ ਰਹੇ ਹਾਂ।
ਕਦੋਂ ਆ ਰਹੀ ਹੈ?
ਇਹ ਤਾਂ ਹਲੇ ਟ੍ਰੇਲਰ ਆਇਆ, ਪਤਾ ਨਹੀਂ ਕਦੋਂ ਆ ਰਹੀ ਹੈ।
ਅੱਛਾ ਚਲੋ ਉੱਠੋ ਉੱਠੋ। ਆ ਦਮਨ ਨੇ ਦੇਖ ਲਓ ਕੀ ਅੱਜ ਕੰਮ ਕੀਤਾ ਹੋਇਆ।
ਹਾਂਜੀ। ਆਟਾ ਲੈਣਾ? ਆਟਾ ਕਿੱਦਾਂ ਕੁਆਂਟਲ ਲੈ ਕੇ ਆਉਣਾ?
ਆਟਾ ਤੁਸੀਂ ਲਿਆਉਣਾ 10 ਬੋਰੀਆਂ ਜਿਹੜਾ ਗੱਡੀ ਤੇ ਜਾਣਾ ਕਿ
10 ਕਿਲੋ ਥੈਲੀ ਬਹੁਤ ਹੈ।
ਬਸ ਆਪਾਂ ਕਿੰਨੇ ਮੁੱਕ ਜਾਣਾ, ਜਦੋਂ ਪਿੰਡ ਗੇੜਾ ਲੱਗਿਆ ਉਦੋਂ ਲੈ ਆਵਾਂਗੇ। ਇਹ ਤਾਂ ਕਹਿ ਰਹੀ ਮੈਂ ਵੀ ਨਾਲ ਜਾਣਾ ਦਮਨ।
ਚੱਲਣਾ ਹੈ?
ਹਾਂ।
ਆ ਜਾ।
ਲਿਆਉਣਾ ਕੀ ਕੀ ਹੈ? ਮੇਰੀ ਗੱਲ ਸੁਣੋ, ਫਾਲਤੂ ਚੀਜ਼ਾਂ ਨਾ ਚੱਕ ਕੇ ਲਿਆਓ ਤੁਸੀਂ ਦੋਨੇ ਜਾਣੇ ਨਾ, ਬਹੁਤ ਫਾਲਤੂ ਚੱਕਦੇ ਹੋ।
ਗੋਲ ਗੱਪੇ ਖਾ ਕੇ ਆਵਾਂਗੇ।
ਗੋਲ ਗੱਪੇ ਤਾਂ ਉੱਧਰ ਹੈ ਹੀ ਨਹੀਂ।
ਉਹ ਲਿਆਵਾਂਗੇ ਨਾ ਕੇਕ ਕੂਕ।
ਨਹੀਂ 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 ਨਹੀਂ, ਕੁਛ ਨਾ ਲਿਆਓ ਯਾਰ, ਪੰਜੀਰੀ ਪਈ ਖਾਂਦੇ ਨਹੀਂ ਹੈਗੇ, ਮਿੱਠਾ ਮੁੱਕਣ ਦਾ ਨਾਂ ਨਹੀਂ ਲੈ ਰਿਹਾ, ਹੋਰ ਮਿੱਠਾ ਲਿਆਓ ਤੁਸੀਂ।
ਪੰਜੀਰੀ ਤਾਂ ਲਵੇ ਲਾਤੀ।
ਦਮਨ ਫਾਲਤੂ ਚੀਜ਼ਾਂ ਨਾ ਲਿਆਓ ਪੁੱਤ ਊਈਂ।
ਚੱਲ ਦੋ ਸਟੋਰੀਆਂ ਰਹਿ ਗਈਆਂ।
ਉਹ ਸੱਚ ਹਰ ਜੱਸ ਨੇ ਕੱਢਤੀ।
ਤੇ ਛੇਤੀ ਆ ਜਾਓ ਛੇਤੀ, ਠੀਕ ਹੈ? ਮੈਂ ਤੜਕਾ ਲਾਨੀ ਆ ਸਾਗ ਨੂੰ। ਬਾਏ।
ਤੇ ਲਓ ਜੀ, ਇੱਧਰ ਆਪਾਂ ਨੇ ਸਾਗ ਨੂੰ ਤੜਕਾ ਲਾਤਾ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ। ਉਹ ਹਜੇ ਆਏ ਨਹੀਂ ਆਟਾ ਲੈ ਕੇ, ਤੇ ਬਸ ਆਪਾਂ ਹੁਣ ਰੋਟੀ ਬਣਾਉਣੀ ਆਉਂਦੇ ਨੇ, ਤੇ ਕਿਉਂਕਿ ਦੋਵੇਂ ਪਿਓ ਧੀ ਗਏ ਨੇ, ਆ ਗਏ ਮੈਨੂੰ ਲੱਗਦਾ। ਤੇ ਉਹਨਾਂ ਨੇ ਟਾਈਮ ਲਾਣਾ, ਉਹਨਾਂ ਨੇ 100 ਚੀਜ਼ਾਂ ਚੱਕ ਲੈਣੀਆਂ ਉੱਥੋਂ, ਆਹ ਵੀ ਲੈ ਲਓ ਪਾਪਾ, ਆਹ ਵੀ ਲੈ ਲਓ, ਆਹ ਵੀ ਲੈ ਲਓ, ਆਹ ਵੀ ਲੈ ਲਓ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਕਿਸੇ ਨਵੇਂ ਵਲੌਗ ਦੇ ਨਾਲ, ਤੇ ਅੱਜ ਦੇ ਵਲੌਗ the and ਆਪਾਂ ਇੱਥੇ ਕਰਦੇ ਹਾਂ, ਤੇ ਉਮੀਦ ਕਰਦੇ ਹਾਂ ਤੁਹਾਨੂੰ ਵਲੌਗ ਪਸੰਦ ਆਇਆ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਜ਼ਰੂਰ ਕਰਕੇ ਜਾਇਓ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ, ਬਾਏ ਬਾਏ ਸਾਰਿਆਂ ਨੂੰ।